ਜੀ ਸਾਡੀ ਪੂਰੀ ਟੀਮ ਜਿਹੜੀ ਹੈ ਪਹੁੰਚ ਚੁੱਕੀ ਹੁਮ ਹਮਾ ਕੇ ਪੇਕੇ ਤੇ ਮਹਿਫਲਾਂ ਲੱਗੀਆਂ ਫੁੱਲ। ਸਾਡੇ ਚਾਚੇ ਦੀਆਂ ਕੁੜੀਆਂ ਆਈਆਂ ਹੋਈਆਂ, ਰੌਣਕਾਂ ਲੱਗੀਆਂ। ਇੱਧਰ ਜੀਜਾ ਰੁੱਸ ਕੇ ਪਿਆ ਹੋਇਆ। ਜੀਜਾ ਕਾਹਤੋਂ ਰੁੱਸ ਕੇ ਪਿਆ?
ਜੇ ਰੁੱਸ ਕੇ ਪਿਆ ਹੁੰਦਾ ਫਿਰ ਸਮਾਈਲ ਨਹੀਂ ਦਿੰਦਾ।
ਫੁੱਫੜ ਤਾਂ ਰੁੱਸਦਾ ਹੁੰਦਾ, ਜੀਜਾ ਵੀ ਨਹੀਂ ਰੁੱਸਦਾ ਹੁੰਦਾ।
ਚੱਲ ਕਿਸੇ ਦੇ ਤਾਂ ਫੁੱਫੜ ਬਣਾਂਗੇ।
ਹੁਣ ਤੁਸੀਂ ਰਾਜੇ ਦੇ ਨਿਆਣਿਆਂ ਦੇ ਫੁੱਫੜ ਬਣਨਾ ਹੈ।
ਬਣਾਂਗੇ, ਬਣਾਂਗੇ, ਕਿਉਂ ਨਹੀਂ ਬਣਾਂਗੇ?
ਹੋਰ ਹਾਂਜੀ, ਤੁਹਾਨੂੰ ਕਿਵੇਂ ਲੱਗ ਰਿਹਾ ਫਿਰ ਆ ਕੇ? ਰੱਜ ਮਿਲ ਕੇ ਕਿਵੇਂ ਲੱਗ ਰਿਹਾ? ਮਿਲ ਕੇ ਕਿਵੇਂ ਲੱਗ ਰਿਹਾ? ਬਹੁਤ ਵਧੀਆ। ਇੱਕ ਆ ਸਾਡਾ ਬੰਦਾ ਜਿਹੜਾ ਪਹਿਲਵਾਨ ਆ ਰਿਹਾ ਨਾ, ਬਹੁਤ ਖਤਰ ਸਾਫ਼ ਕੋਈ ਨਹੀਂ। ਸੁੰਡੀ ਨਾਨ ਵੈਜ ਵੀ ਤਾਂ ਖਾਂਦੇ ਆ, ਜੇ ਸੁੰਡੀ ਰਹਿਣ ਸੰਡੀ ਰਹਿ ਜਾਏਗੀ। ਉਹ ਚ ਕਿਹੜਾ ਹੱਡੀ ਹੁੰਦੀ ਕੋਈ ਚ? ਆਪਾਂ ਵੀ ਖਾ ਲੈਣੀ ਹੈ।
ਸਾਡੇ ਤੇ ਟੈਸਟ
ਮੇਰੇ ਸਿਰ ਤੇ ਐਸ਼ ਕਰ ਲੈ।
ਦਿਹਾੜੀ ਅੱਜ ਦੀ।
ਲੈ ਹੁਣ ਚੱਕੀ ਚੱਲਦਾ ਮਣੀ 10 ਮਿੰਟਾਂ ਮਿੰਟ ਚੱਕਣੀਆਂ ਰੋਟੀਆਂ।
ਉਹ ਹੈਗਾ ਪਰਤਾਂ ਵਾਲਾ।
ਚਾਚਾ ਕਹਿੰਦਾ ਮੈਂ ਸਵੇਰੇ ਮਿਲੂੰਗਾ।
ਨਹੀਂ, ਇੱਕ ਚੋਪੜ ਲਿਆ ਤੇ ਉਹ ਪਰਤਾਣੀਆਂ ਨਹੀਂ।
ਖਿੱਚ ਦਾ ਕੰਮ ਹੋਣਾ ਹੈ, ਖਿੱਚ ਦਾ ਕੰਮ ਹੋਣਾ।
ਉਹ ਵੀਰਾਂ ਨਾਲ ਇੱਕ ਹੋਰ ਲਿਆਵਾਂ ਪਿਆ ਮੇਰਾ ਉਧਰੋਂ।
ਨਹੀਂ ਨਹੀਂ, ਤੂੰ ਚੱਕੀ ਚਲੋ ਬਸ ਤੁਸੀਂ।
ਚੱਲ ਸੋ ਚੱਲ ਹੋਵੇ ਹੁਣ।
ਘੱਟ ਕਰ ਲੈ ਰੋਟੀਆਂ।
ਮੈਨੂੰ ਆ
ਦਹੀਂ ਬਣਾਓ।
ਆ ਜਾ ਮੂੰਹ ਮੇਰੇ ਨਾਲ। ਸਬਜ਼ੀਆਂ ਵੀ ਚੈੱਕ ਕਰ ਲੈ ਵਿੱਚ ਦੀ।
ਕਰ ਲਈ, ਗੋਭੀ ਦੀ ਚੈੱਕ ਕਰਨੀ ਹੈ, ਮਟਰ ਪਨੀਰ ਮੈਂ ਬੰਦ ਕਰਤਾ ਗੈਸ।
ਲੈ ਰਮਨ ਮਾਰ ਕਰ ਪਰਾਂ ਮੜੀ।
ਇੱਕੋ ਪੈਣ ਦੇ
ਲੈ ਐ ਕਿਵੇਂ ਇੱਕੋ ਪੈ ਜੀ ਪਿੰਦੂ?
2 ਮਿੰਟ ਖੜ ਤੂੰ ਬਸ।
ਤੂੰ ਹੀ ਨਾ ਬੋਲੀ ਜਾ ਪਿੰਦੂ, ਮੇਰਾ ਮੂਡ ਖਰਾਬ ਹੋ
ਚਾਰ ਰੋਟੀ ਲੜ ਕੇ ਭੱਜ ਗਈ। ਆਹੀ ਕਰਦੇ ਛੱਡ ਕੇ ਭੱਜ ਜਾਣਾ। ਉਹ ਤੁਸੀਂ ਕਰ ਸਕਦੇ ਇਹ ਬੇਈਮਾਨੀ ਬਾਈ ਪਤਾ ਕਰਨੀ ਹੈ ਨਾ।
ਰਾਜਵੀਰ ਜਵੰਦੇ ਨੇ ਵੇਖਿਆ ਤੇ ਵੀਡੀਓ ਪਾਈ, ਮੈਂ ਕੰਮ ਛੱਡ ਕੇ ਚੱਲ ਜਾਣਾ ਹੁੰਦਾ।
ਸਾਰੀਆਂ ਇਹਨਾਂ ਦੇ ਘਰੇ ਕੀ ਰਾਹ ਪੈਂਦਾ ਹੋਣਾ।
ਕੀ ਕਰਾਂ, ਮੈਨੂੰ ਹਾਸਾ ਹੀ ਬੜਾ ਆਉਂਦਾ।
ਇਹਦਾ ਮੁੰਡਾ ਕਹਿ ਕੇ
ਮੈਂ ਤਾਂ ਆਪਣੇ ਤੇ ਬੰਦੇ ਦੀ ਨੀ ਮੰਨੀ, ਮੁੰਡੇ ਦੀ ਕਿੱਥੋਂ ਮੰਨਣੀ।
ਬੰਦੇ ਨੂੰ ਕੌਣ ਮੰਨਦਾ ਅਸਮਾਨਾਂ ਜਿਹੜਾ
ਆਹ ਸਾਰਾ ਕੱਚਾ ਸੀਗਾ, ਇੱਥੇ ਘਰ ਹੁੰਦਾ, ਕਮਰਾ ਹੁੰਦਾ ਸੀ।
ਲੱਕੜ ਜਿਹੜੀ ਨਾ ਪਿੱਛੇ ਖਿੱਚ ਲਓ ਥੋੜੀ ਜਿਹੀ।
ਆਹ ਤਾਂ ਬਾਅਦ ਚ ਪਾਇਆ ਇਹਨਾਂ ਨੇ ਰਸੋਈ।
ਲੈ ਮੈਂ ਚੁੱਪ ਜਾਨੀ ਆ ਫਿਰ।
6 ਵਜੇ ਜਾਣਾ, ਤੂੰ ਨਹੀਂ ਜਾ।
ਆਪਣਾ ਕੰਮ
ਇੱਥੇ ਜਾਣਾ ਕਿ
ਮੈਂ ਤਾਂ ਕਿਹਾ ਤੁਹਾਡੇ ਮੁੰਡਿਆਂ ਨਾਲ ਚੱਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਤੁਹਾਡਾ welcome ਆ। ਤੇ ਲਓ ਜੀ, ਹੁਣ ਪੇਕਿਆਂ ਤੋਂ ਜਾਣ ਦੀ ਵੀ ਤਿਆਰੀ ਹੋ ਗਈ ਹੈ ਸਾਡੀ ਤੇ ਅਸੀਂ ਚੱਲੇ ਆਂ ਵਾਪਸ। ਤੇ ਇੱਧਰ ਸਾਡੀ ਪੂਰੀ ਟੀਮ ਇਹ ਵੀ ਜਾ ਰਹੀ ਹੈ। ਹੋਰ ਅਵਤਾਰ ਚਲੇ ਗਏ ਉੱਧਰ?
ਹਾਂਜੀ।
ਤੇ ਅਵਤਾਰ ਉੱਧਰਲੇ ਘਰ ਗਏ ਨੇ, ਪਹੁੰਚ ਗਏ। ਅਸੀਂ ਇੱਕ ਘਰ ਹੋਰ ਨਵਾਂ ਲਿਆ ਮੰਮੀ ਹੋਰਾਂ ਨੇ ਤੇ ਉਹ ਵੇਖਣ ਚੱਲੇ ਆ। ਫਤਿਹ, ਉਹਦੀ ਲੱਤ ਟੁੱਟੀ ਆ ਵਿਚਾਰੇ ਦੀ, ਨਾ ਛੇੜ। ਆ ਫਤਿਹ ਦੇ ਕੰਮ ਦੇਖ ਲਓ।
ਨਹੀਂ ਵੱਢਣਾ ਵੱਢਣਾ ਹੀ ਹੈ।
ਲਓ ਜੀ, ਆਹ ਕਰ ਲਿਆ ਆਪਾਂ ਨੇ ਨਵਾਂ, ਹਜੇ ਇਹਦੀ ਰੈਨੋਵੇਸ਼ਨ ਕਰਨੀ ਹੈ।
ਸ਼ੌਕ ਨਾਲ ਪਾ ਲੈਣਾ ਕੁੜੀ ਆਏ।
ਆ ਜਾਓ ਤੁਸੀਂ, ਡਾਂਗ ਲੈ ਕੇ ਖੜੇ ਹੋ।
ਰੈਨੋਵੇਸ਼ਨ ਕੀ ਕਰਨੀ ਹੈ ਤਾਂ? ਢੋਣਾ ਢੋਣਾ ਹੀ ਪੈਣਾ ਇਹ।
ਨਹੀਂ, ਆਹ ਸਹੀ ਹੈ, ਆਹ ਦੇਖੋ, ਆਹ ਤੇ ਨਵਾਂ ਹੀ ਹੈ ਲੈਂਟਰ।
ਇਹ ਸਹੀ ਹੈ। ਉਹ ਬੈ ਸਾਰਾ ਪੰਦਰੇ ਖਾਈ।
ਚਾਚੀ ਕਹਿੰਦੀ ਮੇਰਾ ਦਿਲ ਖਰਾਬ ਹੁੰਦਾ, ਮੈਂ ਨਹੀਂ ਗੱਡੀ 'ਚ ਬਹਿਣਾ।
ਉਹ ਮੜੀ ਦੀ ਢੋਈ।
ਲਓ ਜੀ, ਵਾਪਸ ਚੱਲੇ ਆਂ ਅਸੀਂ ਤੇ ਸਾਰੇ ਸਾਨੂੰ ਵਿਦਾ ਕਰਨ ਆਏ ਨੇ, ਸਾਰੇ ਟੈਨਸ਼ਨ 'ਚ। ਉਹ ਸਾਡੀ ਜੋਤੀ।
ਰਜੇ, ਇੱਧਰ ਆ ਜਾ।
ਖੁਸ਼ ਹੋ?
ਹਾਂਜੀ।
ਖੁਸ਼ ਹੋ ਤੁਸੀਂ?
ਮੈਂ ਤਾਂ ਖੁਸ਼ ਹਾਂ, ਨਹੀਂ ਖੁਸ਼ ਹਾਂ, ਬਰਾਬਰ ਹੈ।
ਮੈਂ ਤਾਂ ਨਹੀਂ ਨਾ ਖੁਸ਼ ਹੈਗੀ।
ਉਹ ਯਾਰ ਫਿਰ ਤੁਹਾਡਾ ਤਾਂ ਇਮੋਸ਼ਨਲ ਇੰਨਾ ਯਾਦਾਂ ਜੁੜੀਆਂ ਨੇ ਨਾ।
ਆ ਤੁਹਾਡੇ ਨਾਲ ਬੈਠਾ ਤੇ ਗੱਡੀ।
ਚਲੋ ਖੂਹ ਨੂੰ ਪਾ ਲਓ ਗੱਡੀ ਤੇ ਹੁਣ ਅਸੀਂ ਜਾਣਾ ਆਪਣੀ ਮੋਟਰ ਤੇ।
ਭੈਣ ਚੋਦ ਨੇ ਸਾਰੇ ਫੋਨ ਬੰਦ ਕੀਤੇ ਪਏ ਨੇ।
ਆ ਲੈ, ਲਾ ਲੈ ਚਾਰਜ, ਲਿਆ ਫੋਨ ਫੜਾ ਉਰੇ।
ਹਾਂ, ਆਈਫੋਨ ਵਾਲਾ ਫੜ, ਇੱਕ ਆ ਵੀ ਫੜ।
ਲਿਆ ਫੜਾ, ਆਈਫੋਨ ਲਵਾ ਪਹਿਲਾਂ, ਇਹ ਰਹਿਣ ਦੇ, ਮੈਂ ਲਾ ਦਿੰਦੀ।
ਹੋਰ ਆਈਫੋਨ ਹੀ ਇਹ।
ਆਈਫੋਨ ਇਹ?
ਪਾਪਾ ਦਾ ਇਹ।
ਇਹਦਾ ਪਾਪਾ ਦਾ।
ਆ ਲਾ ਦੇ ਜੀ, ਕਿ ਲੱਗਦਾ ਨਹੀਂ ਇਹ?
ਲੱਗ ਜੂ।
ਇਹ ਨਹੀਂ, ਇਹ ਲੱਗ ਜੂ।
ਨਹੀਂ ਲੱਗਣਾ।
ਲੱਗ ਜੂ।
ਸੀ ਟਾਈਪ ਨਹੀਂ ਹੈਗਾ ਉਹਦੇ ਚ।
ਸੀ ਟਾਈਪ ਹੈਗਾ।
ਬੁਟੀਕ ਵਾਲਾ ਫੋਨ ਫੜਾ ਇੱਧਰ ਮੇਰਾ।
ਇਹ ਚਮਨ, ਇਹ ਨਹੀਂ ਲੱਗਣਾ ਆਪਣਾ ਆਈਫੋਨ ਦੇ।
ਮੇਰਾ ਆਈਫੋਨ ਕਿੱਥੇ ਵੇ?
ਆ ਯਾਰ, ਤੁਹਾਡਾ ਆਈਫੋਨ ਦਾ ਨਹੀਂ ਪਤਾ ਹੈਗਾ ਪਰ ਮੈਨੂੰ।
ਆ ਵੇ ਮੇਰੇ ਕੋਲ।
ਲੈ ਲਵਾਂ, ਆ ਫੜ, ਇਹ ਸੀ ਟਾਈਪ ਅਮਨ।
ਸੀ ਟਾਈਪ ਹੋਊਗਾ ਅੰਮਾ ਇਹ ਚ।
ਤਾਂ ਵਿਊ ਵੀ ਨਹੀਂ ਵੇਖਣ ਦੇਣਾ ਜਾਣ ਦਾ, ਫੋਨ ਲੱਭਣਾ ਚੱਕਰ 'ਚ। ਲੈ ਫੜ।
ਵਿਊ ਦੇਖ ਲੈ।
ਹੋਰ ਲੰਘ ਗਏ, ਪਿੱਛੇ ਸਾਰੇ ਰਹਿ ਗਏ।
ਮਮਾ, ਜਿਹੜਾ ਸੈਂਟਰ 'ਚ ਹੈ ਨਾ ਚਾਰਜਰ, ਉਹ ਆਹ ਚਾਚੂ ਦਾ ਫੋਨ ਚਾਰਜ ਲਾ ਦਿਓ।
ਇੱਕ ਹੀ ਹੁੰਦਾ ਫੋਨ।
ਅੱਛਾ।
ਤੇ ਇੱਕ ਨਾਲ ਲੜਾਈਆਂ ਹੀ ਕਰਦੇ ਰਿਹਾ ਕਰੀਏ, ਵਧੀਆ। ਫਿਰ ਜਾਣ ਲੱਗਾ ਦੁੱਖ ਨਹੀਂ ਹੁੰਦਾ। ਆਹ ਨਾਲ ਵਧੀਆ ਗਏ ਆ ਇੱਥੋਂ।
ਆਉਣਾ ਤੁਰ ਕੇ ਹੈ।
ਗੰਨੇ ਵੀ ਨਹੀਂ ਕਿਸੇ ਦੇ।
ਇੱਥੇ ਗੰਨੇ ਲੱਗੇ ਹੁੰਦੇ ਹਨ ਆ ਮੌਕਮ ਕੇ।
ਆ ਕੁੱਤਾ ਜਿਹਾ ਹੁੰਦਾ ਨੀ ਪਰਾਂ।
ਮਾਸੀ, ਮੈਨੂੰ ਲੱਗਿਆ ਕੁੱਤਾ ਆ ਗਿਆ ਸੀ।
ਹਾਏ, ਹੋਇਆ ਹੀ ਨਹੀਂ।
ਹੋ ਗਿਆ ਅੱਗੇ।
ਕਿੱਥੇ ਗਿਆ?
ਢੀਠ ਨੇ ਤੇਰੇ ਕੁੱਤੇ।
ਹਾਏ ਦੇਖੀ, ਹੋਇਆ ਹੀ ਨਹੀਂ, ਕਿੱਥੇ ਮਰਨਾ, ਥੱਲੇ ਆਏਗਾ ਕਿਤੇ।
ਉਹ ਰਹਿ ਗਿਆ ਸਾਈਡ ਤੇ, ਇੱਧਰ ਆ ਗਿਆ।
ਥੱਲੇ ਆਇਆ ਹੁੰਦਾ ਉਹਨੂੰ ਤਾਂ ਚੀਕਾਂ ਮਾਰ।
ਇੱਧਰ ਆ ਗਿਆ ਸਾਈਡ ਤੇ।
ਚੀ ਚੀ ਹੋ ਜਾਣਾ।
ਉਹ ਛੱਪੜ ਕਿੱਡਾ ਭਰਿਆ ਅਮਨ।
ਭਾਜੀ ਖੂਹ ਇੱਧਰ, ਭਾਜੀ ਖੂਹ ਇੱਧਰ, ਧਿਆਨ ਨਾਲ ਪਰਾਂ ਰੱਖੋ ਗੱਡੀ।
ਕਿੰਨਾ ਕੁ ਭਰਿਆ?
ਮਾਰ ਚੋ।
ਉਹਦੀ ਨਹੀਂ, ਕੰਸੋ ਦੀ ਨੂੰ।
ਗੁਰੀ ਦਾ ਮੁੰਡਾ।
ਆ ਗੁਰੀ ਦੀ ਨੂੰ ਹੈ।
ਹੂੰ। ਗੱਡੀ ਬੰਦ ਕਰ ਲਈ ਇੰਨੇ ਕੁ ਥਾਂ ਤੇ ਹੀ, ਤੇ ਕੀ ਪੂਰੀਆਂ ਪਾਉਣੀਆਂ ਪਹਾੜਾਂ 'ਚ।
ਪਹਾੜਾਂ ਤੇ ਚਲਾ ਲੈਂਦੇ ਆ।
ਮਾਸੀ, ਗੱਡੀ ਹੈ ਹੀ ਇਹੋ ਜਿਹੀਆਂ ਨੇ ਯਾਰ, ਉਹ ਬਰੀਜ਼ਾ ਵੀ ਬੰਦ ਹੋ ਜਾਂਦੀ ਹੈ।
ਬਰੀਜ਼ਾ ਕੋਈ ਨਹੀਂ ਬੰਦ ਹੁੰਦੀ, ਬੰਦੇ 'ਚ ਜਾਨ ਚਾਹੀਦੀ।
ਬਈ ਇੱਥੋਂ ਨਹੀਂ ਮੁੜਨੀ ਗੱਡੀ ਫਿਰ ਜਿਹੜੇ ਹਿਸਾਬ ਨਾਲ।
ਬਸ ਇੱਥੇ ਰੱਖ ਲਓ।
ਅੱਗੇ ਜਾ ਕੇ ਮੁੜੇਗੀ।
ਬਸ ਇੱਥੇ ਕੁ ਰੱਖ ਲਓ।
ਇੱਥੇ ਇੱਕ ਰੱਖ ਲਓ, ਪੈਲੀ 'ਚ ਨਾ ਖੜੇ ਹੋ, ਪੈਲੀ 'ਚ ਨਾ ਲਾ ਦਿਓ ਕਿਤੇ। ਇਹ ਅਮਨ, ਪੈਲੀ ਜ਼ਿਆਦਾ ਨਹੀਂ ਉਰੇ ਵਧਾ ਲਈ?
ਕੋਈ ਨੀ।
ਦੇਖ ਤਾਂ ਸਹੀ।
ਵਧਾ ਨਹੀਂ ਰਹੀ ਹੈਗੀ ਤੇ ਆਹ ਡੂੰਘੀ ਹੋ ਗਈ ਪੈਲੀ ਜ਼ਿਆਦਾ।
ਮੱਛ।
ਟਰੈਕਟਰ ਲੰਘ ਜਾਂਦਾ ਇੱਥੋਂ, ਗੱਡੀ ਕਿਉਂ ਨਹੀਂ ਮੁੜਨੀ? ਲਓ ਜੀ, ਅਸੀਂ ਆਪਣੀ ਮੋਟਰ ਤੇ ਆਏ ਹਾਂ।
ਨਹੀਂ ਯਾਰ, ਇਧਰੋਂ ਨਹੀਂ ਹੈਗਾ।
ਅਮਨ, ਕਰੇਲੇ ਲੱਗੇ ਨੇ।
ਆਹ ਲੱਗਿਆ ਆ ਤੋ ਨਹੀਂ, ਇਹ ਕੀ ਰਹੇ?
ਆਪਣੇ ਤਾਂ ਪੈੜੀ ਚ ਨਾ ਲੰਘ ਦੇਖੋ ਪਿੱਛੇ ਵੀ।
ਪਾਪਾ ਆਫ ਰੋਡਿੰਗ ਕਰਾ ਰਹੇ।
ਆਫ ਰੋਡਿੰਗ ਕਰਾ ਰਿਹਾ।
ਏਡੀ 4x4 ਨਹੀਂ ਹੈਗੀ ਉਹ।
ਪਾਪਾ ਤੇਰਾ ਆਫ ਰੋਡਿੰਗ ਵਾਲਾ ਹੈਗਾ।
ਉਹ ਆ ਜਾਓ ਗਾਂ।
ਆਜੋ, ਚਲੋ ਚਲੋ। ਇੱਕ ਹੀ ਧਿਆਨ ਨਾਲ ਨਹੀਂ, ਤੂੰ ਫੜ ਕੇ ਲਿਆਈ।
ਬੱਚਾ ਵੇਖ ਲੈ,
ਸਵਿਮਿੰਗ ਪੂਲ ਇਹਦੀ ਸਬਜ਼ੀ ਬਣਦੀ ਏ।
ਰਾਜਾ ਸੈਰ ਕਰਨਾ। ਇਹ ਕੀ ਲੱਗਾ ਹੈ ਯਾਰ?
ਨਹੀਂ, ਪਰਵਲ ਨਹੀਂ ਲੱਗਦਾ।
ਟਮਾਟਰ ਨੇ।
ਕੇਲੇ ਨੇ ਲਾਲ ਗੁਲਾਬੀ ਰੰਗ ਦੇ, ਸੰਤਰੀ ਰੰਗ।
ਅੰਨਾ ਕੀ ਨੇ ਇਹ? ਸ਼ਿਮਲਾ ਮਿਰਚ।
ਦੀਵੀ ਸੁੱਖ। ਲਓ ਜੀ, ਇਹ ਸਾਡੀ ਮੋਟਰ ਹੈ ਤੇ ਬੱਚਾ ਵਿਚਾਰਾ ਖਾਲੀ ਪਿਆ।
ਰੋਜ਼ ਤੂੰ ਇੱਥੇ ਰਹਿੰਦਾ ਰਿਹਾ ਨਾ, ਉਦੋਂ ਮਹੀਨਾ ਜੀ ਕਰ ਰਿਹਾ ਨਾ, ਜੀ ਕਰਦਾ ਮੰਜਾ ਡਾ ਕੇ ਬਹਿ।
ਇੱਥੇ ਬਹਿ ਕੇ।
ਰੀਲ ਬਣਾ ਮੇਰੀ ਰੀਲ ਬਣਾ, ਰੀਲ ਬਣਾ।
ਦਾਦੀ ਨੇ ਪੈਣਾ ਕੱਲੇ। ਨਹੀਂ, ਅਸੀਂ ਪੈਣਾ ਸੀ ਨਹੀਂ ਰਾਤੀ ਕਹਿੰਦਾ।
ਦੇਖ ਨਾ ਜਾਏ।
ਮੋਟਰ ਮੈਂ ਲੱਗਦਾ ਮੁੜ ਕੇ ਚਲਾਈ ਨਹੀਂ।
ਮੋਟਰਾਂ ਜੀਰੀਆਂ ਵੱਢੀਆਂ ਗਈਆਂ ਤੇ ਜੀਰੀਆਂ ਵੱਢਣ ਤੋਂ ਪਹਿਲਾਂ ਦੀ ਬੰਦ ਹੋਈ ਹੋਈ ਹੈ। ਕਿਹਨੂੰ ਪਾਣੀ ਲਾਉਣਾ ਸੀ?
ਸਫਾਈ ਸਫੂਈ ਕਰਾ।
ਬਸ ਹੁਣ ਸਫਾਈ ਹੋ ਜੂਗੀ ਜਦੋਂ ਮੋਟਰ ਚੱਲ ਲੱਗੇ, ਸਫਾਈ ਹੋ ਜਾਣੀ।
ਹੜ੍ਹਾਂ ਵਾਲੇ ਪਾਣੀ ਨਾਲ ਹੀ ਕੰਮ ਸਰ ਗਿਆ ਹੋਣਾ।
ਹੋਰ ਹੜਾਂ ਵਾਲੇ ਪਾਣੀ ਨੇ ਕੰਮ ਸਰ ਜਾਣਾ ਜਿੰਨਾ ਮੀਂਹ ਆਇਆ ਸੀ।
ਹੋਰ ਕੀ ਹੈ? ਹੁਣ ਆ ਕੀ ਭੇਜਿਆ ਇੱਧਰ? ਬਬਲੀ ਆਂਟੀ ਗੁਰਮੀਤ ਨੇ ਪਿਆ ਦਿੱਤਾ ਸੀ ਨੇ।
ਆਹੋ,
ਰਹਿਣ ਵੀ ਕਰ ਲਾਂਗੇ, ਸੰਭਾਲੀ ਕੇ
ਸੰਭਾਲ ਕੇ ਰੱਖਿਓ।
ਸੰਭਾਲ।
ਚੰਗਾ ਮੰਮੀ, ਧਿਆਨ ਨਾਲ ਜਾਇਓ। ਅਤਾਰ ਮਿਲ ਲਓ ਮੰਮੀ ਨੂੰ।
ਚੌਥੇ ਕੰਮ।
ਉਹ ਛੱਡ ਦੇ ਨਾ ਯਾਰ, 2x ਤੇ ਲਾ ਰੱਖੀ ਵੀਡੀਓ।
ਮੰਮੀ ਨੂੰ ਛੱਡ ਕੇ ਚੱਲੇ ਆ ਪੇਕੇ ਤੇ ਦਿਲ ਨਹੀਂ ਕਰਨ ਡਿਆ ਤੇ ਨਾ ਮੰਮੀ ਦਾ ਜੀ ਲੱਗਣ ਡਿਆ।
ਉਹ ਯਾਰ, ਮੂੰਹ ਸਾਫ਼ ਕਰੀ ਜਾਂਦਾ ਮੇਰੇ ਨਾਲ।
ਮੈਂ ਸੋਚਿਆ ਤੂੰ ਡੋਨ ਹੈ।
ਚਲੋ ਚੰਗਾ,
ਫੇਸ ਉਹਨਾਂ ਦਾ ਅਲੱਗ ਹੀ ਚੱਲ ਰਿਹਾ।
ਬਾਏ।
ਯਾਰ, ਮੈਂ ਕੈਮਰਾ ਫੜਦਾ ਫੜਦਾ ਗਿਰ ਗਿਆ ਮੈਂ।
ਚਲੋ ਦੇਖ, ਬਾਰੀ ਕਿਹਨੇ ਬੰਦ ਕਰਨੀ?
ਡਿੱਗੀ ਗਿਆ ਤੇ।
ਚੱਲ ਮੈਂ ਬੈਠ।
Thank you.
ਦਮੂ ਚਲਾ ਨਹੀਂ ਤੇ ਇੱਧਰ ਆ ਜਾ।
ਇੱਕ ਮਿੰਟ ਪਰਨੀਤ।
ਆ ਲਾ ਲਓ ਚਾਰ ਚੂਰ ਕੇ।
ਆ ਲਾ ਫੜ ਆਈਫੋਨ ਮੇਰਾ। ਆ ਲੈ ਫੜੀ, ਲਾ ਪਹਿਲਾਂ।
ਕੀ ਆ ਇਹ?
ਪਿੱਛੇ ਕਾਪੀਰਾਈਟ ਆ ਜਾਣਾ। ਘਰੋਂ ਚੱਲਦਿਆਂ ਚੱਲਦਿਆਂ ਭੁੱਖ ਲੱਗ ਗਈ, ਕੌਫੀ ਪੀਣ ਲਈ ਰੁਕ ਗਏ ਸੀ ਆਪਾਂ। ਕਿਹੜਾ ਉਹੀ ਲੰਘਿਆ ਹਜੇ।
ਮਾਸੀ ਦਾ ਡਿਜ਼ਾਈਨ ਦਿਖਾਇਓ।
ਮਾਸੀ ਦਾ ਡਿਜ਼ਾਈਨ ਬਹੁਤ ਵਧੀਆ। ਚੈਨ ਮਾਸੀ ਨੇ ਬਾਹਰ ਕੱਢੀ ਮੀਕੇ ਵਾਂਗੂ।
ਇਹ ਨਹੀਂ ਵੀਰੇ, ਕੋਇਨ
ਗੇਮ ਖੇਡਣ ਲੱਗੇ ਨੇ।
ਇਹ ਕੋਇਨ ਤੁਸੀਂ ਦੂਜਾ ਪਾਉਣਾ।
ਕਰਦਾ ਕੀ ਲੱਗਿਆ?
ਕਿੱਥੇ? ਇੱਥੇ ਪਾਉਣਾ?
ਉੱਪਰ ਉੱਪਰ ਪੈਣਾ।
ਕੀ? ਅੱਛਾ,
ਇੱਕ ਰੇਟ ਨਾਲ ਚੱਕਣਾ।
ਉਹ ਚੱਕਣਾ, ਹਾਂ।
ਇਹਦੇ ਇਹਦੇ ਤੋਂ ਚੱਕਣਾ ਹੈ।
ਪਹਿਲਾਂ ਹਾਂਜੀ, ਇਹਨੂੰ ਮਤਲਬ ਸੈੱਟ ਕਰਨਾ ਵਾ।
ਸੈੱਟ ਦਮੂ, ਸੈੱਟ ਕਰ ਲੈ, ਕਿਹੜੇ ਚੱਕਣਾ।
ਥੋੜਾ ਕੀ ਸੀ ਇਹਦੇ ਨਾਲ ਕਿੱਥੇ?
ਹਾਂ, ਫੜਨਾ ਕੀ ਹੈ, ਦੇਖ ਉਹ ਤਾਂ ਚਲੇ।
ਸੀ ਤਾਂ ਮੇਰੀ ਉਹ ਕਰਨੀ ਸਪੋਰਟ।
ਇਹਨੂੰ ਨੀਚੇ ਕਿਵੇਂ ਕਰਨਾ?
ਹਾਂ ਹਾਂ, ਦੱਬਣਾ ਬਸ।
ਪਹਿਲਾਂ ਉਹਨੂੰ ਸੈੱਟ ਕਰੋ, ਉਸ ਤੋਂ ਬਾਅਦ ਬਸ ਕੈਚ ਬਟਨ ਦਬਾਓ।
ਜਿਹੜਾ ਕੱਲਾ ਜਿਹਾ ਨਾ, ਉਹਨੂੰ ਚੱਕਾਂ।
ਕੱਲਾ ਇਹ ਤਾਂ।
ਚਲੋ ਬਸ, ਬਹੁਤ ਪਏ ਨੇ ਇਹਨਾਂ ਚ ਇੱਕ ਵੀ।
ਦਮੂ ਨਹੀਂ, ਇੱਥੇ ਹੈ।
ਓ ਸ਼ਿਟ।
ਇੱਕ ਵਾਰੀ ਹੁੰਦਾ ਇਹ।
ਇੱਕ ਵਾਰੀ
ਬਸ ਲੈ।
ਅੱਛਾ।
ਸਾਲਾ ਪੈਸੇ ਤੇ ਦੇ ਇੱਧਰ, ਵੜ ਗਿਆ ਇੱਥੇ।
ਪੈਸਾ ਦੇ।
ਲੈ ਕਹਿੰਦਾ ਭਾਈ ਐਂ ਚੱਲਦਾ ਏ।
ਇੱਕ ਵਾਰੀ ਹੁੰਦਾ ਹੈ ਭਾਊ।
ਐ ਤੇਰੇ ਵਰਗੇ ਵਾਧੂ ਲੱਗੇ ਰਹਿਣਾ ਆ ਕੇ।
ਬਸ ਹੋ ਗਿਆ ਖਤਮ।
ਓਕੇ
ਕੀ ਅੰਕਲ, ਪੈਸੇ ਦੇ ਫਿਰ, ਪੈਸੇ ਦੇ ਕੱਢ ਕੇ।
ਚੱਲ।
ਕੱਢਦੇ ਕੱਢਦੇ ਉਹਦੇ ਮਜ਼ਾਕ ਨਹੀਂ ਹੈਗਾ ਕੋਈ, ਨੂੰ ਸੈੱਟ ਕਰਨਾ ਪਊਗਾ ਸੈਂਟਰ 'ਚ।
ਆਹ ਨਾ ਦੱਬੀ ਨੂੰ ਪਹਿਲਾਂ ਸੈੱਟ ਕਰ।
ਉਹ ਨਹੀਂ ਹੈਗਾ।
ਓਏ ਨਹੀਂ, ਅਜੇ ਚੱਲਣਾ, ਪੈਸੇ ਉਹ ਨਹੀਂ ਆ, ਪੈਸੇ ਕਰਨੇ ਪੈਣੇ। ਆ ਨੀ ਚੱਲਦਾ ਪਿਆ।
ਪੈਸੇ ਉੱਤੋਂ ਆਏ ਚੱਲੇ।
ਉਹ ਸਾਲਾ ਚੱਲਣ ਲੱਗਣ ਡਿੱਗੀ ਜਾਂਦਾ।
ਯਾਰ ਉਹ ਤਾਂ ਘੈਂਟ ਸੀ।
ਨਹੀਂ ਤਾਂ
ਫਤਿਹ।
ਚੁੱਪ ਓਏ, ਉਹ ਇਹਨੂੰ ਨਾ ਅਜੇ ਨੱਪੀ, ਪਹਿਲਾਂ ਉਹਨੂੰ ਸੈੱਟ ਕਰ ਲੈ।
ਉਹਨੂੰ ਸੈੱਟ ਕਰ ਲਈ ਪਹਿਲਾਂ।
ਉਹ ਚੱਲ ਉਧਰ
ਇਹਨੂੰ ਸੈੱਟ ਨਹੀਂ ਕਰਨਾ ਆਉਂਦਾ ਹਜੇ।
ਅਜੇ ਇੱਕ ਚਲਾ ਦੇਣੇ।
ਖਲੋ ਜਾ ਜੇ। ਪਹਿਲਾਂ ਇਹਨੂੰ ਸੈੱਟ ਕਰ ਲੈ ਜਿਹੜਾ ਚੁੱਕਣਾ, ਫਿਰ ਇਹਦੇ ਨਾਲ ਬਸ ਇੱਕੋ ਵਾਰੀ ਪਾ ਕੇ ਚੁੱਕਣਾ।
ਇਹਨੇ ਗਲਤ ਕਰ ਦੇਣਾ।
ਪਤਾ ਆਹ ਵਾਲਾ ਤੂੰ ਪਹਿਲਾਂ ਇਹਨੂੰ ਕਰ, ਪਹਿਲਾਂ ਇੱਧਰ ਕਰ।
ਨੀਚੇ ਇੱਥੋਂ ਹੋਣਾ, ਪਹਿਲਾਂ ਇਹਨੂੰ ਸੈੱਟ ਕਰ ਲੈ ਜਿਹੜਾ ਚੁੱਕਣਾ ਇਹਦੇ ਨਾਲ।
ਇੱਧਰ ਲੈ ਲੈ ਫਤਿਹ, ਇੱਧਰ ਲੈ ਲੈ।
ਬਸ ਹੁਣ।
ਹਾਂ ਬਸ।
ਜਮੀ ਐਂਡ ਲਾ ਨਹੀਂ ਚੁੱਕਿਆ ਜਾਣਾ, ਸੈਂਟਰ 'ਚ ਰੱਖ ਇਹਨੂੰ।
ਯਾਰ ਇਧਰੋਂ ਚੱਕਿਆ
ਨਹੀਂ
ਬਸ।
ਪਿੱਛੇ ਕਰ, ਪਿੱਛੇ ਕਰ ਮਾੜੀ ਮਾੜੀ।
ਚੁੱਕਿਆ ਕੋਈ ਥੋੜਾ ਪਿੱਛਾ।
ਐ ਨਹੀਂ।
ਆਹ ਚੱਕੋ, ਆਹ ਵਾਲਾ।
ਨਹੀਂ ਨਹੀਂ, ਇਹ ਨਹੀਂ, ਉਹ ਚੱਕਿਆ ਜਾਊਗਾ ਜਿਹੜਾ ਮੁੱਦਾ ਪੈ ਰੱਖਿਆ ਨਾ।
ਆਹ ਚੱਕੋ, ਆਹ ਬਰਾਊਨ ਵਾਲਾ, ਆਹ ਵਾਲਾ।
7 ਸੈਕਿੰਡ ਰਹਿ ਗਏ।
7 ਸੈਕਿੰਡ ਰਹਿ ਗਏ ਮੈਨੂੰ, ਤੈਨੂੰ ਸੈੱਟ ਕਰੀ ਜਾ।
ਜਲਦੀ ਕਰ,
ਛੇਤੀ ਕਰ।
ਬਸ ਦੱਬ ਦੇ, ਆ ਦੱਬ ਦੇ।
ਚੱਲ। ਲੈ ਸਾਰੇ ਨੇ ਸੋਚ ਹੀ ਦਿੱਤਾ। ਉਹ ਤੁਹਾਡੀ
ਓ
ਇੱਧਰ ਲਿਆਉਣਾ ਸੀ, ਇੱਧਰ ਲਿਆਉਣਾ ਸੀ ਯਾਰ।
ਚੱਕ ਕੇ ਤਾਂ ਲੁੱਤਾ ਹੀ ਵਿਚਾਰੇ।
ਉਹਨੂੰ ਹਿਸਾਬ ਹੀ ਨਹੀਂ ਆਇਆ ਵਿਚਾਰੇ ਨੂੰ।
ਲਓ ਜੀ, ਪਿੰਡੋਂ ਅਸੀਂ ਵਾਪਸ ਆਉਂਦੇ ਹੋਏ ਤੇ ਗ੍ਰੀਨਵੁੱਡ ਢਾਬੇ ਤੇ ਰੁਕੇ ਆ ਤੇ ਇੱਥੇ ਗੇਮਾਂ ਖੇਡੀਆਂ ਜਾ ਰਹੀਆਂ ਨੇ।
ਪਲਾਸਟਿਕ ਦੇ ਟੱਬ ਵਿੱਚ ਬਣਾ ਲੈਣਾ ਪੈਸੇ ਖਰਾਬ
ਮੇਰਾ ਉਹ ਜੂਸ ਕਿੱਥੇ ਆ, ਲੈਮਨ ਜੂਸ?
ਉਹ ਚੜ ਗਿਆ, ਮਾਮੂ ਨੇ ਗੱਡੀ ਚੜਾਤਾ
ਮਾਮੂ, ਮੈਂ ਆਪਣੇ ਲਈ ਲੈ ਕੇ ਆਈ ਸੀ ਉਹ।
ਅੱਧਾ ਮੈਂ
ਕਿਆ?
ਜੂਸ।
ਕਿਆ ਸੀ ਜੇ ਤੁਸੀਂ ਪੀਤਾ ਉਹ?
ਉਹ ਮੇਰੇ ਗੈਸ ਬਣ ਗਿਆ। ਉਹ ਛੱਡਤਾ ਤੂੰ ਮੇਰੀ ਬਣਾ ਦੇ ਵਾਲੇ ਨੂੰ ਤੂੰ।
ਹੋ ਮਿੱਠਾ ਬਾਲਾ ਸੀ, ਮਿੱਠਾ ਜ਼ਿਆਦਾ ਸੀ।
ਚੱਲੀ ਜਾ ਚੱਲ।
ਹੈ ਨਹੀਂ, ਉਹ ਨਿੰਬੂ ਨਿੰਬੂ ਵਾਲਾ ਹੈ ਨਹੀਂ ਅਸਲੀ।
ਹਾਂ, ਖੜ ਜੋ।
ਉਹ ਗੋਲ ਗੱਪੇ ਖਾਂਦੀ ਨੇ।
ਗੋਲ ਗੱਪੇ ਮਿਰਚਾਂ ਦੇ ਭਰੇ ਨੇ ਨਾ।
ਭਾਜੀ ਨੂੰ ਚਾਬੀ ਫੜਾ ਦੀ।
ਚਲੋ ਭਾਜੀ, ਤੁਸੀਂ ਤਾਂ ਸਟਾਰਟ ਕਰੋ ਗੱਡੀ। ਦਮਨ, ਤੁਸੀਂ ਦੋਨੇ ਡਿੱਗੀ 'ਚ ਪੈ ਜਾਓ।
ਹਾਂ,
ਪੈਣਾ ਪੂਣਾ ਨਹੀਂ ਯਾਰ, ਪਿਆ ਨਹੀਂ ਜਾਂਦਾ, ਸਮਾਨ ਬਹੁਤ ਹੈ।
ਡਿੱਗੀ ਚ ਪੈ ਜਾਓ।
ਸਮਾਨ ਸੈੱਟ ਕਰ ਲੈਣੇ। ਭਾਈ, ਤੁਹਾਡੀ ਗੱਡੀ 'ਚ ਕਿੰਨਾ ਕੁ ਸਮਾਨ ਹੈ ਉਧਰ?
ਉਹ ਇਹਨਾਂ ਦੀ ਤਾਂ ਭਰੀ ਪਈ ਹੈ,
ਸੈੱਟ ਕਰ ਸਮਾਨ, ਖੋਲ ਗੱਡੀ।
ਯਾਰ ਮਾਸੀ, ਉਹ ਗੱਡੀ ਲੈਣੀ ਹੈ,
ਆਪਣੀ ਖਾਲੀ ਹੈ ਗੱਡੀ।
ਭਾਜੀ
ਉਹ ਗੱਡੀ ਲੈਣੀ ਹੈ।
ਖੋਲਿਓ।
ਉਹਦੇ ਕੋਲ ਆ ਨੀਤ ਕੋਲ ਚਾਬੀ।
ਆ ਲੋ ਚਾਬੀ, ਇਹ ਤਾਂ ਕੁਲਵਿੰਦਰ ਦੀ ਹੈ।
ਖੋਲ ਖੋਲ। ਪਰਨੀਤ ਕੋ ਤੂੰ ਚਾਬੀ ਲਿਆ।
ਪਰਮੀਤ ਕਿੱਥੇ ਹੋਊਗਾ?
ਉਧਰ
ਉਹ ਤੋਂ ਚੁੱਕ ਲਈ ਚਾਬੀ, ਉੱਥੇ ਰੱਖੀ ਮੈਂ।
ਕਿੱਥੇ? ਵਾਹ ਨੀ ਤੇਰੇ ਨਾ ਆਹੀ ਚਾਬੀ ਮੇਰੇ ਕੋ, ਨੀਤ ਕੋ ਚਾਬੀ ਪੁੱਛ, ਮੇਰੇ ਕੋ ਤਾਂ ਆਹੀ ਚਾਬੀ ਹੈ।
ਉਹ ਖੜਾ ਪਰਮੀਤ, ਇਹ ਨਹੀਂ ਹੈਗੀ।
ਆ ਕੁਲਵਿੰਦਰ ਨੂੰ ਫੜਾਓ, ਕੁਲਵਿੰਦਰ ਕੋ ਤਾਂ ਨਹੀਂ ਆਪਣੀ।
ਕਿੰਨੇ ਚਾਅ ਲੋਕਾਂ ਨੂੰ ਫੋਟੋ ਕਰਾਉਂਦਾ ਦੇਖੀ।
ਤੇ ਤੂੰ ਵੀ ਕਰਾ ਲੈ, ਤੈਨੂੰ ਕਿਹੜਾ ਚਾਅ ਨਹੀਂ।
ਹੋਰ ਸਾਡੇ ਚਾਅ ਚੂ ਵਿੱਚੇ ਰੁਲੇ ਰੁਲੇ ਫਿਰਦੇ ਚਾਅ ਸਾਡੇ। ਸਾਨੂੰ ਕੱਪੜੇ ਪਾਉਣ ਦਾ ਚਾਅ ਨਹੀਂ ਰਿਹਾ ਹੈਗਾ ਤੇ ਫੋਟੋ ਖਿਚਾਉਣ ਦਾ ਕਿੱਥੇ ਚਾਅ ਰਹਿਣਾ।
ਵਾਕਈ ਸਹੀ ਗੱਲ ਆ।
ਹਾਂ, ਚਾਅ ਹੁੰਦੇ ਉਮਰਾਂ ਦੇ ਨਾਲ।
ਪਰਨੀਤ ਕੋਲ ਚਾਬੀ ਹੈ ਹੀ ਨਹੀਂ,
ਭਾਜੀ ਜੇਬ 'ਚ ਨਹੀਂ ਹੈਗੀ।
ਉਹ ਕਹਿ ਰਿਹਾ ਹੈ ਹੀ ਨਹੀਂ।
ਆ
ਆ ਮਾਰਾਂ ਥੱਪੜ ਤੇਰੇ।
ਆ ਮੇਰੇ ਕੋਲ।
ਚਾਬੀ ਆ ਫੜੀ ਤੇ ਕਹਿੰਦੀ ਚਾਬੀ ਗੱਡੀ ਦੀ ਉੱਥੇ ਆ।
ਸੈੱਟ ਕਰ।
ਸਮਾਨ ਮੂਹਰੇ ਰੱਖ ਲਓ ਫਿਰ।
ਭਾਈ ਦਗਾ ਡਿੱਗੀ ਫਤਿਹ।
ਅਮਨ, ਸਮਾਨ ਇੱਕ ਅੱਧਾ ਬੈਗ ਮੂਹਰੇ ਰੱਖ ਲੈ, ਦੋ ਥੋੜੀ ਪੈਣਗੇ, ਇੱਕੋ ਹੀ ਪਊਗਾ ਬਸ।
ਜੇ ਤਾਂ ਉਹਨਾਂ ਨੇ ਬਹਿਣਾ ਜਦੋਂ ਬੱਚਿਆਂ ਨੇ ਪੈਣਾ ਏ। ਸੈੱਟ ਕਰ ਦੋ ਵਿਚਾਰਿਆਂ ਨੂੰ, ਤੁਸੀਂ ਤੰਗ ਕਰਨ ਦੇ ਇੱਥੇ ਕਰਦੇ।
ਮਜ਼ਾ ਨਹੀਂ ਆਉਂਦਾ ਯਾਰ, ਏਦਾਂ ਨਹੀਂ ਸੈੱਟ ਹੋਊਗਾ ਸੀਟ।
ਨਹੀਂ, ਇੰਨੀ ਤਾਂ ਇੱਕੋ ਜਗ੍ਹਾ ਬਣ ਨਹੀਂ ਕਰੋ ਪੈਣਾ ਨਹੀਂ ਤਾਂ ਮੂੰਹ ਕਹਿੰਦਾ ਨਹੀਂ ਮੇਰੇ ਮੈਂ ਵੀ ਨਹੀਂ ਏਦਾਂ ਪੈਣਾ ਹੈਗਾ।
ਬਹਿਣਾ ਉਹਨਾਂ ਨੇ।
ਮੈਂ ਨੀਤਲੀ ਜਗ੍ਹਾ ਤੇ ਬਣ ਜਾਣੀ ਏ, ਨੀਤਲੀ ਜਗ੍ਹਾ ਬਣ ਜਾਣੀ ਵਾਧੂ।
ਜਿਹੜੀ ਅੱਗੇ ਜਗ੍ਹਾ ਖਾਲੀ ਉੱਥੇ ਰੱਖ। ਆ ਦੇਖ, ਆ ਇਕੱਠਾ ਕਰਕੇ
ਇਹਦੇ ਕਰਕੇ ਸੀਟਾਂ ਕੰਫਰਟੇਬਲ ਨਹੀਂ ਹੈਗੀਆਂ, ਮੈਂ ਕਹਿੰਦੀ ਰਹੀ ਆ ਤਾਂ ਮੈਂ ਸੈੱਟ ਕਰਤੀ। ਹੁਣ ਕੀ ਫਾਇਦਾ, ਹੁਣ ਤਾਂ ਵਿਛਾਣੀਆਂ ਹੀ ਨੇ ਸੀਟਾਂ।
ਆ ਲੈ ਕਰਤੀ, ਆ ਲੈ ਹੋ ਗਈ ਸੈੱਟ,
ਵਿਛਾਣੀਆਂ ਨਹੀਂ ਹੈਗੀਆਂ, ਵਿਛਾਣੀਆਂ ਨਹੀਂ ਹੈਗੀਆਂ ਪੁੱਤ।
ਹੋ ਗਈ ਸੈੱਟ।
ਹੁਣ ਹੋਈ ਹੈ ਨਾ, ਪਹਿਲਾਂ ਤਾਂ ਨਹੀਂ ਹੋਈ ਸੀ।
ਆਹ ਤਾਂ ਕਿੰਨੀ ਗੰਦੀ ਹੋਈ ਪਈ, ਕਦੋਂ ਸਾਫ਼ ਹੋ ਗਈ ਯਾਰ ਇਹ।
ਕੋਈ ਗੱਲ ਨਹੀਂ, ਵੈਕਿਊਮ ਫਿਰੂਗਾ ਤੇ
ਤਾਂ ਦਮੂ ਤੂੰ ਇੱਥੇ ਬਹਿ ਜਾ।
ਮੈਂ ਆਣੀ ਨਹੀਂ ਫਿੱਟ ਹੀ ਕਰਨਾ।
ਨੀਤ ਕਹਿੰਦਾ ਮੈਂ ਫਿੱਟ ਆਉਂਗਾ। ਨੀਤ ਆ ਬੈਗ ਦਾ ਸਰਾਣਾ ਲਾ ਲੈ, ਪੋਲਾ ਕੁਛ ਨਹੀਂ ਹੈਗਾ ਇਹਦੇ ਚ। ਲੈਪਟਾਪ ਵਾਲੇ ਨੂੰ ਸਾਈਡ ਤੇ ਕਰ ਦੇ, ਇਹਦੇ ਚ ਲੈਪਟਾਪ ਹੈ।
ਲੈਪਟਾਪ ਤਾਂ ਭਾਵੇਂ ਅੱਗੇ ਰੱਖਦੀ
ਠੀਕ ਹੈ, ਠੀਕ ਹੈ।
ਲੈਪਟਾਪ ਅੱਗੇ ਰੱਖ ਲਓ ਤਰ।
ਜੇ ਤੰਗ ਕਰਦਾ।
ਇੱਧਰ ਰੱਖ ਲਓ।
ਚੱਲ ਆਹ ਬੈਗ ਵੀ ਖਾਲੀ ਜੁੱਤੀਆਂ ਵਾਲਾ ਅੱਗੇ ਰੱਖੋ।
ਚੱਲ
ਹਾਂ, ਆ ਨੈਕਸਸ।
ਪੈਰਾ ਪੂਰਾ ਚ ਰੱਖ ਲੈਣਾ ਚੀਜ਼ ਤਾਂ।
ਹਾਂ, ਨੀਤ ਨੂੰ ਤਾਂ ਕਰੋ ਬੰਦ।
ਮੇਰੇ ਕਾ ਤੋਂ ਬੂਟ ਲਾ ਰਹੇ ਆ ਲੈ
ਨੀਤ ਨੂੰ ਡਿੱਗੀ 'ਚ ਪਾ ਕੇ ਲੈ ਕੇ ਜਾਣਾ। ਜਿਹੜੇ ਬੰਦੇ ਦਾਰੂ ਪੀਂਦੇ ਨੇ ਡਿੱਗੀਆਂ 'ਚ ਪਾਉਂਦੇ।
ਮੈਂ ਬਹਿ ਕੇ ਦੇਖ।
ਨੀਤ ਨੂੰ, ਸੋਫੀ ਨੂੰ ਡਿੱਗੀ 'ਚ ਪਾ ਲਿਆ। ਇਹਦੇ ਤੇ ਪੈਰ ਰੱਖ ਲੈ ਬੱਚੇ, ਪੋਲਾ ਹੀ ਇਹ।
ਮਹਿੰਦੀ ਮਹਿੰਦੀ ਕਰੀ ਪਈ ਆ ਪਿੱਛੇ।
ਗੱਦੀ ਦਵਾਂ ਤੈਨੂੰ ਪਿੱਛੋਂ?
ਹਾਂ, ਉਹ ਗੱਦੀ ਦੇ ਦੇ ਉਹਨੂੰ ਕਾਲੀ ਸਿਰ ਥੱਲੇ ਰੱਖਣ ਨੂੰ।
ਆਹ ਹੈਗੀ।
ਆ ਹੈਗੀ ਗੱਦੀ, ਹੈਗੀ ਹੈਗੀ ਉਤਾਰ।
ਆਹ ਪੋਲਾ ਹੋ ਜਾ।
ਇਹ ਰਹਿਣ ਦੋ, ਮੈਂ ਬੈਠੀ ਆ।
ਉਹੀ ਆ।
ਲੱਕ ਥੱਲੇ ਰੱਖ ਲੈ। ਲਓ ਜੀ, ਪ੍ਰਨੀਤ ਆਪਣਾ ਫਿੱਟ ਹੋ ਗਿਆ। ਹਾਂ, ਆਰਾਮ ਨਾਲ ਪੈ ਜੀ। ਕਰ ਦਈਏ ਬੰਦ। ਲਓ ਜੀ, ਇੱਥੇ ਆਪਾਂ ਰੈਸਟ ਕਰਨ ਲਈ ਰੁਕੇ ਆ ਤੇ ਬਸ ਹੁਣ ਹੌਲੀ ਹੌਲੀ ਚੱਲਦੇ ਆ। ਮੰਮੀ ਵਿਚਾਰੀ ਨੂੰ ਉੱਥੇ ਛੱਡ ਆਏ ਆ ਤੇ ਮੰਮੀ ਦਾ ਦਿਲ ਨਹੀਂ ਲੱਗ ਰਿਹਾ, ਮੰਮੀ ਵਿਚਾਰੇ ਰੋਣ ਲੱਗੇ ਪਏ ਸੀ, ਬੜੇ ਇਮੋਸ਼ਨਲ ਹੋ ਗਏ ਸਾਰੇ ਹੀ ਚੱਲਣ ਲੱਗਿਆ।
ਉਹ ਮੇਰਾ ਜਲੂਸ ਕੱਢੀ ਜਾਂਦੇ ਨੇ।
ਦਮੂ, ਗੱਡੀ ਬਹਿ ਗਈ, ਤੂੰ ਬੈਠੀ ਤਾਂ
ਹੋਰ ਯਾਰ।
ਖੁੱਲੀ ਰਹਿਣ ਦੋ ਤਰ ਹਜੇ। ਫਤਿਹ,
इसके साथ ना मॉर्निंग दुपट्टा डाई करवाने के लिए दे देना सुबह थोड़ा जल्दी।
ਫਤਿਹ, ਡਿੱਗੀ 'ਚ ਬਹਿਣਾ।
ਕੁਲਵਿੰਦਰ, ਆਪਾਂ ਕਿੱਧਰ ਗਿਆ?
ब्लू वाले में
ਕੁਲਵਿੰਦਰ ਪਾਪਾ ਉਹ ਅਵਤਾਰ ਆਪਣੇ ਹਿਸਾਬ ਦਾ ਬੰਦਾ ਲੱਭਣ ਡਿਆ।
ਪਾਪੇ, ਮੈਂ ਕੈਂਡੀ ਜਿਹੜੀ ਉਹ ਦਵਾਉਂਦੀ ਰਹੀ ਵੀ ਮੇਰੀ ਮੰਮੀ ਉਹ ਵੀ ਬੱਚੀ ਰਹਿੰਦੀ ਹੈ, ਮੈਨੂੰ ਦਵਾ ਕੇ ਲਿਆ।
ਅਮਨ, ਇੱਧਰ ਦੇਖ।
हाँ, और अभी तो मैंने तुम्हें पहले बोला।
ਹਾਏ, ਰੋ ਕੇ ਆਇਆ, ਕਹਿੰਦਾ ਪਾਪੇ ਮੇਰੀ ਮੰਮੀ ਕੈਂਡੀ ਨਹੀਂ ਦਵਾਂਦੀ, ਆਪ ਕੇ ਮੈਨੂੰ ਕੈਂਡੀ ਦਵਾ। ਉਹ ਲੈ ਗਿਆ ਉਹਦੇ।